ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਇੱਕ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ, ਜੋ ਕਿ ਬਹੁਤ ਹੀ ਬੁੱਧੀਮਾਨ, ਸਮਝਦਾਰ ਅਤੇ ਚੰਗੇ ਮਾੜੇ ਦੀ ਪਰਖ ਚੰਗੀ ਤਰ੍ਹਾਂ ਕਰਨ ਵਾਲੀ ਸੀ। ਉਹ ਹਰ ਕੰਮ ਵਿੱਚ ਤੇਜ਼ ਸੀ। ਉਸ ਨੂੰ ਚਾਦਰਾਂ, ਫੁਲਕਾਰੀਆਂ ਕੱਢਣੀਆਂ, ਦਰੀਆਂ ਬੁਣਨਾ ਅਤੇ ਘਰ ਦੇ ਸਾਰੇ ਕੰਮ ਕਰਨੇ ਆਉਂਦੇ ਸੀ। 18 ਕੁ ਸਾਲ ਟੱਪਦਿਆਂ ਹੀ ਉਸ ਦੇ ਪਿਤਾ ਨੇ ਉਸ ਦਾ ਵਿਆਹ ਦਾ ਕਾਰਜ ਰਚਾ ਦਿੱਤਾ। ਉਸ ਦਾ ਪਤੀ 20 ਕੁ ਸਾਲ ਦਾ ਸੀ, ਜੋ ਕਿ ਆਪਣੇ ਫਰਜ਼ਾਂ ਪ੍ਰਤੀ ਬਹੁਤ ਲਾਪਰਵਾਹ ਅਤੇ ਆਪਣੇ ਦੋਸਤਾਂ ਨਾਲ ਘੁੰਮਣ ਫਿਰਨ ਦਾ ਆਦੀ ਸੀ। ਉਸ ਕੁੜੀ ਨੇ ਸਹੁਰੇ ਘਰ ਆ ਕੇ ਵੀ ਆਪਣੇ ਹਰ ਫਰਜ਼ ਨਿਭਾਏ। ਸਹੁਰੇ ਪਰਿਵਾਰ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸ ਦਾ ਪਤੀ ਹੌਲੀ-ਹੌਲੀ ਆਪਣੇ ਦੋਸਤਾਂ ਨਾਲ ਰਲ ਕੇ ਦਾਰੂ ਪੀਣ ਲੱਗ ਪਿਆ ਅਤੇ ਹੋਰ ਛੋਟੇ-ਮੋਟੇ ਨਸ਼ੇ ਪੱਤੇ ਕਰਨ ਲੱਗ ਪਿਆ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਉਸ ਦਾ ਪਤੀ ਬਹੁਤ ਹੀ ਨਰਮ ਦਿਲ ਅਤੇ ਹਮਦਰਦੀ ਵਾਲਾ ਸੀ, ਪਰ ਉਸ ਦੀ ਮਾੜੀ ਸੰਗਤ ਨੇ ਉਸ ਨੂੰ ਵਿਗਾੜ ਕੇ ਰੱਖ ਦਿੱਤਾ ਸੀ। ਉਹ ਕੰਮ ਵਜੋਂ ਮਿਸਤਰੀ ਦਾ ਕੰਮ ਕਰਦਾ ਸੀ, ਪਰ ਦਾਰੂ ਦੀ ਮਾੜੀ ਲਤ ਕਰਕੇ ਉਸ ਦੀ ਕਮਾਈ ਨਾਲ ਘਰ ਖਰਚ ਹੀ ਮਸਾਂ ਪੂਰਾ ਹੁੰਦਾ ਸੀ। ਉਸ ਦੇ ਪਤੀ ਨੇ ਰੋਜ਼ ਰਾਤ ਨੂੰ ਦਾਰੂ ਪੀ ਕੇ ਆਉਣਾ ਤੇ ਘਰ ਵਿੱਚ ਕਲੇਸ਼ ਕਰਨ ਲੱਗ ਜਾਣਾ। ਕੁੜੀ ਵਿੱਚ ਬਹੁਤ ਸਹਿਣਸ਼ੀਲਤਾ ਹੋਣ ਕਰਕੇ ਉਹ ਸਭ ਕੁਝ ਚੁੱਪਚਾਪ ਸਹਿੰਦੀ ਗਈ। ਉਸ ਨੇ ਕਦੇ ਵੀ ਆਪਣੇ ਦਰਦ ਜਾ ਕੇ ਪੇਕੇ ਘਰ ਨਹੀਂ ਦੱਸੇ। ਕੁੜੀ ਨੇ ਸੋਚ ਰੱਖੀ ਸੀ ਕਿ ਉਹ ਇੱਕ ਦਿਨ ਇਹ ਸਭ ਹਾਲਾਤ ਬਦਲ ਕੇ ਰਹੂਗੀ। ਉਹ ਆਪਣੇ ਪਤੀ ਦੀ ਹਰ ਗੱਲ ਸਕਾਰਾਤਮਕ ਲੈਣ ਲੱਗ ਗਈ। ਫਿਰ ਸੰਤਾਨ ਵਜੋਂ ਉਸ ਕੋਲ ਦੋ ਮੁੰਡੇ ਤੇ ਇੱਕ ਕੁੜੀ ਹੋਈ। ਘਰ ਵਿੱਚ ਸਾਰੇ ਬਹੁਤ ਖੁਸ਼ ਸੀ। ਉਸ ਦਾ ਪਤੀ ਦਿਨ ਵਿੱਚ ਤਾਂ ਆਪਣੇ ਬੱਚਿਆਂ ਨਾਲ ਖੁਸ਼ੀ-ਖੁਸ਼ੀ ਖੇਡਦਾ ਰਹਿੰਦਾ, ਪਰ ਸ਼ਾਮ ਨੂੰ ਉਹ ਜਦੋਂ ਆਪਣੇ ਦੋਸਤਾਂ ਨਾਲ ਪੀ ਖਾ ਕੇ ਆਉਂਦਾ ਤਾਂ ਘਰ ਆ ਕੇ ਛੋਟੀ ਜਿਹੀ ਗੱਲ ਤੇ ਕਲੇਸ਼ ਕਰਨ ਲੱਗ ਜਾਂਦਾ। ਜਦ ਬੱਚਿਆਂ 'ਚ ਸੋਝੀ ਆਉਣ ਲੱਗੀ ਤਾਂ ਆਪਣੇ ਪਿਤਾ ਦੇ ਇਸ ਰੋਜ਼-ਰੋਜ਼ ਦੇ ਵਰਤਾਓ ਨੂੰ ਦੇਖ ਕੇ ਬਹੁਤ ਡਰੇ ਤੇ ਸਹਿਮੇ ਰਹਿੰਦੇ ਸੀ। ਘਰ ਦੇ ਹਾਲਤ ਬਹੁਤ ਗਰੀਬੀ ਰੇਖਾ ਵਾਲੇ ਰਹਿਣ ਲੱਗ ਪਏ। ਪਰ ਉਸ ਵੇਲੇ ਕੁੜੀ ਜਾਣੇ ਕਿ ਉਹਨਾਂ ਬੱਚਿਆਂ ਦੀ ਮਾਂ ਨੇ ਆਪਣੇ ਬੱਚਿਆਂ ਨੂੰ ਹਰ ਵੇਲੇ ਹੌਸਲਾ ਦਿੰਦੀ ਤੇ ਸਮਝਾਉਂਦੀ ਰਹਿੰਦੀ ਸੀ। ਕੁੜੀ ਸੋਚ ਰੱਖਦੀ ਸੀ ਕਿ ਫਿਰ ਕੀ ਹੋਇਆ ਜੇ ਮੇਰਾ ਪਤੀ ਸ਼ਰਾਬੀ ਹੈ, ਮੈਂ ਆਪਣੇ ਬੱਚਿਆਂ ਨੂੰ ਤਾਂ ਸਹੀ ਰੱਖ ਸਕਦੀ ਹਾਂ। ਆਉਣ ਵਾਲੇ ਸਮੇਂ ਵਿੱਚ ਇਹਨਾਂ ਬੱਚਿਆਂ ਨੇ ਸਾਡਾ ਸਹਾਰਾ ਬਣਨਾ ਹੈ। ਇਹਨਾਂ ਬੱਚਿਆਂ ਨੇ ਹੀ ਸਾਡਾ ਆਉਣ ਵਾਲਾ ਭਵਿੱਖ ਸਵਾਰਨਾ ਹੈ। ਮਾਂ ਰੋਜ਼ ਆਪਣੇ ਬੱਚਿਆਂ ਨੂੰ ਚੰਗੀ ਨਸੀਹਤ ਦਿੰਦੀ ਰਹਿੰਦੀ ਕਿ ਕਿਵੇਂ ਚੰਗੀ ਸੋਚ ਨਾਲ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ, ਵੱਡਿਆਂ ਦੇ ਅੱਗੇ ਨਹੀਂ ਬੋਲਣਾ ਅਤੇ ਸਭ ਦਾ ਅਤੇ ਮਾਤਾ-ਪਿਤਾ ਦਾ ਸਤਿਕਾਰ ਹਮੇਸ਼ਾ ਕਰਨਾ। ਬੱਚੇ ਆਪਣੀ ਮਾਂ ਦੀਆਂ ਗੱਲਾਂ ਉੱਤੇ ਅਮਲ ਕਰਦੇ ਹੋਏ ਇਸੇ ਤਰ੍ਹਾਂ ਵੱਡੇ ਹੁੰਦੇ ਗਏ। ਬੱਚੇ ਵੱਡੇ ਹੋ ਕੇ ਬਹੁਤ ਸੰਸਕਾਰੀ ਅਤੇ ਸੂਝਵਾਨ ਬਣੇ।
ਅਤੇ ਲੋਕਾਂ ਵਿੱਚ ਆਪਣੀ ਬਹੁਤ ਚੰਗੀ ਪਹਿਚਾਣ ਬਣਾਈ। ਇਹ ਸਭ ਦੇਖ ਕੇ ਉਹਨਾਂ ਦਾ ਪਿਤਾ ਵੀ ਆਪਣੇ ਵਰਤਾਓ ਪਰ ਸ਼ਰਮ ਮਹਿਸੂਸ ਕਰਨ ਲੱਗ ਪਿਆ ਅਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਵਿੱਚ ਲੱਗ ਪਿਆ। ਫਿਰ ਹੌਲੀ-ਹੌਲੀ ਉਹ ਸਾਰੇ ਛੋਟੇ-ਮੋਟੇ ਨਸ਼ੇ ਪੱਤੇ ਛੱਡ ਗਿਆ ਤੇ ਦਾਰੂ ਵੀ ਲਗਭਗ ਛੱਡ ਹੀ ਦਿੱਤੀ ਸੀ। ਇਹ ਸਭ ਦੇਖ ਕੇ ਕੁੜੀ ਬਹੁਤ ਖੁਸ਼ ਹੋਈ। ਫਿਰ ਉਸ ਦੇ ਬੱਚੇ ਵੀ ਚੰਗੀ ਪੜ੍ਹਾਈ ਕਰਕੇ ਬਿਜ਼ਨਸ ਕਰਨ ਲੱਗ ਪਏ ਅਤੇ ਬੱਚਿਆਂ ਨੇ ਬਹੁਤ ਸ਼ੋਹਰਤ ਕਮਾਈ। ਉਸ ਦਾ ਪਤੀ ਵੀ ਦਾਰੂ, ਨਸ਼ੇ ਆਦਿ ਸਭ ਛੱਡ ਗਿਆ ਸੀ। ਅੰਤ ਨੂੰ ਘਰ ਬਹੁਤ ਖੁਸ਼ਹਾਲ ਹੋ ਗਿਆ ਸੀ। ਇੱਕ ਕੁੜੀ, ਔਰਤ ਅਤੇ ਪਤਨੀ ਅਤੇ ਮਾਂ ਦੀ ਸੋਚ ਆਪਣੇ ਘਰ ਦੇ ਹਾਲਾਤ ਨੂੰ ਬਦਲਣ ਦੀ ਪੂਰੀ ਹੋਈ। ਆਖਿਰ ਨੂੰ ਇੱਕ ਮਾਂ ਆਪਣੇ ਸੰਘਰਸ਼ਾਂ ਉੱਤੇ ਜਿੱਤ ਪਾ ਕੇ ਸਫਲ ਹੋਈ ਅਤੇ ਆਪਣੇ ਘਰ ਨੂੰ ਨਰਕ ਤੋਂ ਸਵਰਗ ਬਣਾਉਣ ਵਿੱਚ ਸਫਲ ਹੋਈ। ਚੰਗਾ ਸਮਾਂ ਸਬਰ ਮੰਗਦਾ ਹੈ ਅਤੇ ਔਰਤ ਵਿੱਚ ਬਹੁਤ ਸਹਿਣਸ਼ੀਲਤਾ ਅਤੇ ਸਬਰ ਹੁੰਦਾ ਹੈ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।